ਸਾਡੇ ਵੀਰਾਂ ਨੇ ਜਿਹੜੀ ਅੱਜ ਇਹ ਕੰਮ ਕੀਤਾ, ਇਹ ਸ਼ਲਾਘਾਯੋਗ ਹੈ। ਇਹ ਮੁਹਿੰਮ ਚਲਾਈ ਹੈ ਵੀ ਆਪਾਂ ਇਹ ਸਫਾਈ ਕਰਨੀ ਹੈ ਇੱਥੇ ਜਿਹੜੇ ਬੱਚੇ ਆਪਣੇ ਗਏ ਆ। ਚਲੋ ਬੱਚੇ ਗਲਤੀ ਕਰ ਦਿੰਦੇ ਆ, ਪਰ ਵੱਡਿਆਂ ਦਾ ਜਿਹੜਾ ਫਰਜ਼ ਬਣਦਾ ਹੈ ਵੀ ਉਹ ਬੱਚਿਆਂ ਦੀ ਗਲਤੀ ਨੂੰ ਸੁਧਾਰਨ, ਹਨਾ ਡੋਗਰਾ ਜੀ?
ਲੋਕਾਂ ਦਾ ਵੀ ਲੋਕਾਂ ਦਾ ਵੀ।
ਬਿਲਕੁਲ ਜੀ, ਬਿਲਕੁਲ।
ਰਾਜਨ ਜੀ, ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਸਿਰਫ ਬੱਚਿਆਂ ਨੇ ਨਹੀਂ, ਹੋਰ ਵੀ ਜਿਹੜੇ ਇੱਥੇ ਟਰੈਕ ਕਰਨ ਆਉਂਦੇ ਆ, ਉਹ ਸਾਰੇ ਆਪਣੀ ਬੋਟਲਸ ਹੋ ਗਈਆਂ, ਬੀਅਰ ਦੀਆਂ ਬੋਟਲਸ ਇੱਥੇ ਸੁੱਟ ਜਾਂਦੇ ਆ।
ਹੋਰ ਵੀ ਕਾਫੀ ਦੇਖਣੇ ਵਾਲੇ ਹਨਾ। ਹਾਂ, ਬੋਟਲਸ, ਹਾਂ ਬਿਲਕੁਲ ਬਿਲਕੁਲ। ਜਿਹੜੀ ਇਹ ਕਰੋੜਾਂ ਸਾਲ ਹੈ ਜਿਹੜੀ ਇਹ ਖਰਾਬ, ਮਤਲਬ ਤਬਾਹ ਨਹੀਂ ਹੁੰਦੀ ਹੈਗੀ।
ਲੋਕੀ ਆਪਾਂ ਐਂ ਕਹਿ ਸਕਦੇ ਹਾਂ ਵੀ ਲੋਕੀ ਸਿਰਫ ਔਰ ਸਿਰਫ ਇੱਥੇ ਆਪਣਾ ਇੰਜੋਏ ਕਰਨੇ ਆਉਂਦੇ ਆ, ਨਾ ਕਿ ਉਹ ਨੇਚਰ ਦਾ ਕੋਈ ਪ੍ਰੋਟੈਕਸ਼ਨ ਨਹੀਂ ਹੈ।
ਹਾਂ ਹਾਂ, ਬਿਲਕੁਲ ਸਹੀ ਗੱਲ।
ਤੇ ਲੋਕਾਂ ਨੂੰ ਇਹ ਚਾਹੀਦਾ ਹੈ ਵੀ ਕਿ ਜਿੱਥੇ ਵੀ ਘੁੰਮਣ ਜਾਣ, ਇੱਧਰ ਉੱਧਰ ਜਾਣ, ਪਹਾੜਾਂ ਤੇ ਜਾਣ ਜਾਂ ਕਿਤੇ ਵੀ ਜਾਣ, ਪਲਾਸਟਿਕ ਨੂੰ ਆਪਣੀ ਇੱਕ ਜਗ੍ਹਾ ਤੇ ਡਸਟਬਿਨ ਜਾ ਕੇ ਜਾਂ ਕਿਤੇ ਵੀ ਘਰੇ ਆ ਕੇ ਆਰਾਮ ਨਾਲ ਸਿੱਟੋ, ਇੱਧਰ ਉੱਧਰ ਨਾ ਫੈਲਾਓ।
ਪਲਾਸਟਿਕ ਦੇ ਨਾ ਡਿਸਪੋ ਬੈਗ
ਬਿਲਕੁਲ, ਜਾਂ ਤਾਂ ਵੈਸੇ ਤਾਂ ਇਹ ਅਵੋਇਡ ਕਰਨਾ ਜ਼ਿਆਦਾ ਬੈਟਰ ਨਹੀਂ ਹੈ ਪਲਾਸਟਿਕ ਨੂੰ?
ਬਹੁਤ ਬੈਟਰ ਹੈ ਜੀ, ਲੇਕਿਨ ਕੀ ਹੈ ਕਿ ਹਾਲ ਫਿਲਹਾਲ ਚ ਸਰਕਾਰ ਨੂੰ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ
ਨਹੀਂ, ਆਪਣਾ ਕੈਰੀ ਬੈਗ ਲੈ ਕੇ ਆਉਣਾ ਤੇ ਵਿੱਚ ਪਾਣ।
ਐਕਸ਼ਨ ਲੈਣਾ ਚਾਹੀਦਾ,
ਹੈਗਾ, ਤੇ ਸਰਕਾਰ ਐਕਸ਼ਨ ਲਏਗੀ ਤਾਂ ਜੀ ਲੋਕੀ ਤਾਂ ਨਾਲ, ਅਸੀਂ ਤਾਂ ਨਾਲ ਹੈਗੇ ਆ ਤੇ ਬਾਕੀ ਵੀ ਹੋਣਗੇ ਜੀ, ਸਾਡਾ
ਬਾਕੀ ਵੀ ਹੋਣਗੇ।
ਇਹ ਬੈਗ ਬੈਗ ਚ ਪਾਣ ਆਪਣੇ ਸਾਰੇ।
ਸਾਡਾ ਮੰਨਣਾ ਹੈ ਜੀ।
ਬਿਲਕੁਲ ਸਹੀ ਗੱਲ ਹੈ ਜੀ।
ਇਹ ਦੇਖੋ, ਸੂਦ ਸਾਹਿਬ ਨੇ ਦੇਖੋ ਜੀ ਆਪਣਾ ਬੈਗ ਜਿਹੜਾ,
ਆਪਣਾ ਬੈਗ ਹੈ, ਦੇਖੋ ਬੈਗ ਦੇ ਵਿੱਚ ਲੰਚ ਵੀ ਸੀਗਾ ਇਹਨਾਂ ਦਾ, ਉਹਦੇ ਵਿੱਚ ਹੀ ਪਾ ਕੇ ਲਿਆਂਦਾ ਇਹਨਾਂ ਨੇ।
ਪਰ ਇਹਨਾਂ ਨੇ ਆਪਣਾ
ਮਤਲਬ ਇਹ ਕਹਿੰਦੇ ਵੀ ਇਹ ਗੰਦ ਨਹੀਂ ਰਹਿਣ ਦੇਣਾ ਆਪਾਂ, ਕਿਉਂਕਿ ਆਪਣਾ ਜਦੋਂ ਗਰੁੱਪ ਆਇਆ ਤਾਂ ਆਪਾਂ ਲੋਕਾਂ ਨੂੰ ਇੱਕ, ਸਾਨੂੰ ਹੋਰ ਬਹੁਤ ਸਾਰੇ ਬੰਦੇ ਮਿਲੇ ਪਿੱਛੇ ਜਿਹੜੇ ਐਪਰੀਸ਼ੀਏਟ ਕਰ ਰਹੇ ਸੀ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਆਪਣਾ ਈਟੇਬਲ
ਇਹਦੇ ਵਿੱਚ ਇਹ ਨਹੀਂ ਵੀ ਆਪਣੇ ਬੱਚਿਆਂ ਦਾ ਹੀ ਖੰਡਾਇਆ ਹੋਇਆ ਨਹੀਂ ਹੈਗਾ, ਇਹਦੇ 'ਚ ਹੋਰ ਵੀ ਪੇਰੈਂਟਸ ਜਿਹੜੇ ਹੋਰ
ਪਰ ਉਹ
ਇਹ ਪੁਰਾਣੀ ਬੋਤਲਾਂ ਪਈਆਂ।
ਆਨੇ ਆ, ਪੁਰਾਣੀਆਂ ਬੋਟਲਸ ਹੈ, ਬੀਅਰ ਬੋਟਲਸ ਹੈ ਨਾ, ਉਹ ਵੀ ਪਈਆਂ ਨੇ, ਠੀਕ ਨਹੀਂ
ਤੇ ਹੱਥ ਜੋੜ ਕੇ ਹਰੇਕ ਨੂੰ ਰਿਕੁਐਸਟ ਹੈ ਕਿ ਜੀ ਜਿੱਥੇ ਵੀ ਜਾਵੇ ਪਲਾਸਟਿਕ ਨੂੰ ਇੱਧਰ ਉੱਧਰ ਨਾ ਸਿੱਟੇ, ਹੋ ਸਕੇ ਤਾਂ ਅਵੋਇਡ ਕਰੇ।
ਨਾ? ਬਿਲਕੁਲ ਸਹੀ ਗੱਲ ਆ। ਰਾਜਨ ਸਾਡਾ ਵੀਰ ਦੇਖੋ, ਆ ਦੇਖੋ, ਆ ਲਓ, ਆ ਦੇਖੋ ਜੀ, ਬਹੁਤ ਵਧੀਆ ਜੀ।
ਇੱਧਰ ਵੀ ਪਿਆ, ਇਹ ਪਿਆ। ਆ ਲਓ।
ਇਦਾਂ ਹੀ ਆਪਾਂ ਜਿਹੜਾ ਹੈ ਆਪਣਾ এনवायरमेंਟ ਹੈ ਜਿਹੜਾ ਉਹ ਸਾਫ਼ ਰੱਖ ਸਕਦੇ ਹਾਂ। ਧੰਨਵਾਦ। ਸਾਡਾ ਵੀਰ ਹਰੀਓਮ ਦੇਖੋ, ਅੱਜ ਜਿੰਨਾ ਵੀ ਬੱਚਿਆਂ ਨੇ ਗੰਦ ਪਾਇਆ, ਇਹਨੇ ਰਾਜਨ ਨੇ ਤੇ ਸੂਦ ਸਾਹਿਬ ਨੇ ਤੇ ਭਾਜੀ ਨੇ, ਡੋਗਰਾ ਸਾਹਿਬ ਨੇ, ਠੀਕ ਹੈ, ਇਹਨਾਂ ਨੇ ਸਾਰਿਆਂ ਨੇ ਚੱਕਿਆ ਹੈ ਤੇ ਬੜਾ ਵਧੀਆ ਲੱਗਿਆ ਹਨਾ।
ਇਹ ਬੈਗ 'ਚ ਭਰਤੇ ਆ।
ਇਦਾਂ ਹੀ ਹੈਲਪ ਹੋਣੀ ਚਾਹੀਦੀ ਹੈ, ਅਸੀਂ ਤਾਂ ਹੀ এনवायरमेंਟ ਨੂੰ ਜਿਹੜਾ ਸਾਫ਼ ਰੱਖ ਸਕਦੇ ਹਾਂ। ਵੈਰੀ ਨਾਈਸ, ਬਹੁਤ ਵਧੀਆ ਮਾਸਟਰ ਜੀ। ਤੁਸੀਂ ਮਤਲਬ ਜੋ ਇਹ ਕੰਮ ਕਰ ਰਹੇ ਹੋ ਨਾ, ਇਹ ਇਹ ਵਾਤਾਵਰਣ ਨੂੰ ਬਚਾਉਣ ਦਾ ਜਿਹੜਾ ਮੇਨ ਹੈ, ਜਿਹੜਾ ਧੁਰਾ ਹੈ।
ਸਾਡੇ ਮਾਸਟਰ ਸਾਹਿਬ ਨੇ ਜੀ ਚਾਲੀ ਸੈਕ- ਇਕਤਾਲੀ ਸੈਕਟਰ ਸਕੂਲ ਦੇ ਵਿੱਚ ਹੈਗੇ ਨੇ ਤੇ ਇਹ ਅੱਜ ਗਰੁੱਪ ਦੇ ਵਿੱਚ ਟੂਰ ਲੈ ਟ੍ਰਿਪ ਲੈ ਕੇ ਆਏ ਜੀ ਟਰੈਕਿੰਗ ਵਾਸਤੇ ਸਿਸਵਾਂ ਡੈਮ ਤੇ।
ਇਹ ਅੱਜ ਗਰੁੱਪ ਦੇ ਵਿੱਚ, ਹਾਂ, ਟਰੈਕ, ਹਾਂ,
ਤੇ ਦੇਖੋ ਜੀ ਇਹ ਕੰਮ ਕੀ ਕਰ ਰਹੇ ਹੈਗੇ, ਲੋਕਾਂ ਬੱਚਿਆਂ ਨੂੰ ਪੜ੍ਹਾਉਂਦੇ ਤਾਂ ਹੈਗੇ ਹੀ ਹੈ, ਉਹਨਾਂ ਨੂੰ ਸਿੱਖਿਆ ਤਾਂ ਦਿੰਦੇ ਹੀ ਹੈ, ਲੇਕਿਨ ਆਪ ਵੀ ਉਸ ਤੇ ਅਮਲ ਵੀ ਕਰਦੇ ਆ। ਜਿਹਦਾ ਇੱਕ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ ਦੇਖੋ ਜੀ, ਕਹਿੰਦੇ ਨਾ ਕਿ ਟੀਚਰ ਸਿਰਫ ਸਿਖਾ ਸਕਦਾ ਹੈਗਾ, ਕਰ ਨਹੀਂ ਸਕਦਾ।
এনवायरमेंਟ ਫ੍ਰੈਂਡਲੀ ਵੀ ਹੈ
ਇਹ ਸਾਡੇ ਟੀਚਰ ਇਹੋ ਜਿਹੇ ਹੈ ਜੀ, ਕਰ ਕਰ ਵੀ ਰਹੇ ਆ ਜੀ।
ਜਿਹੜੇ ਕਰ ਰਹੇ ਹੈ। ਹਾਂ।
ਤੇ ਇਹ ਇੱਕ ਬਹੁਤ ਵਧੀਆ ਐਗਜ਼ਾਮਪਲ ਨੇ ਬੱਚਿਆਂ ਵਾਸਤੇ ਕਿ ਸਿਰਫ ਲੋਕਾਂ ਨੂੰ ਕਹਿਣਾ ਨਹੀਂ।